ਵਾਢੀ ਕਰਨ ਗਏ ਖੇਤ ਮਜ਼ਦੂਰ ਭੈਣ ਭਰਾ ਦਰਿਆ ਬਿਆਸ 'ਚ ਡੁੱਬੇ, ਭਰਾ ਦੀ ਲਾਸ਼ ਬਰਾਮਦ, ਭੈਣ ਦੀ ਭਾਲ ਜਾਰੀ। ਸੁਲਤਾਨਪੁਰ ਲੋਧੀ ਦੇ ਪਿੰਡ ਆਹਲੀ ਕਲਾਂ ਦੇ ਨੇੜੇ ਵਾਪਰੀ ਮੰਦਭਾਗੀ ਘਟਨਾ। ਪੈਰ ਤਿਲਕਣ ਮਗਰੋਂ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਭੈਣ ਭਰਾ ਡੂੰਘੇ ਪਾਣੀ ਵਿੱਚ ਡੁੱਬੇ। ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਆਹਲੀ ਕਲਾਂ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਵਾਢੀ ਕਰਨ ਗਏ ਖੇਤ ਮਜ਼ਦੂਰ ਭੈਣ ਭਰਾ ਅਚਾਨਕ ਦਰਿਆ ਬਿਆਸ ਦੇ ਵਿੱਚ ਡੁੱਬ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਬਿਆਸ ਦੇ ਕੰਢੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਜਾਂ ਪਾਣੀ ਪੀਣ ਲਈ ਦਰਿਆ ਕਿਨਾਰੇ ਪੁੱਜੇ ਤਾਂ ਅਚਾਨਕ ਪੈਰ ਤਿਲਕਣ ਕਾਰਨ ਇੱਕ ਦੂਜਿਆਂ ਨੂੰ ਬਚਾਉਂਦਿਆਂ ਦੋਹੇ ਭੈਣ ਭਰਾ ਡੁੱਬ ਗਏ, ਜਿਨ੍ਹਾਂ ਵਿੱਚੋਂ ਭਰਾ ਦੀ ਲਾਸ਼ ਬਰਾਮਦ ਹੋ ਗਈ ਹੈ, ਜਿਸ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਪੱਪੂ 35 ਪੁੱਤਰ ਜੋਗਿੰਦਰਪਾਲ ਵਾਸੀ ਸੁਲਤਾਨਪੁਰ ਰੂਰਲ ਦੇ ਰੂਪ ਵਿੱਚ ਹੋਈ ਹੈ, ਜਦਕਿ ਉਸ ਦੀ ਭੈਣ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਕਰਨ ਲਈ ਆਉਂਦੇ ਹਨ। ਪੱਪੂ ਅਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਪਿੰਡ ਆਹਲੀ ਕਲਾਂ ਦਰਿਆ ਬਿਆਸ ਦੇ ਕੰਢੇ ਆਏ ਸਨ। ਜਦੋਂ ਉਹ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਮੂੰਹ ਹੱਥ ਧੋ ਕੇ ਪਾਣੀ ਪੀ ਲਈਏ, ਜਿਸ ਤੋਂ ਬਾਅਦ ਉਹ ਦੋਵੇਂ ਭੈਣ ਭਰਾ ਦਰਿਆ ਬਿਆਸ ਦੇ ਕੰਢੇ ਪਹੁੰਚਦੇ ਹਨ ਅਤੇ ਜਿਸ ਦੌਰਾਨ ਦੋਹਾਂ ਵਿੱਚੋਂ ਭੈਣ ਪੈਰ ਤਿਲਕਣ ਮਗਰੋਂ ਉਹ ਡੂੰਘੇ ਪਾਣੀ ਦੀ ਲਪੇਟ ਵਿੱਚ ਆ ਜਾਂਦੀ ਹੈ, ਜਿਸ ਨੂੰ ਬਚਾਉਣ ਦੇ ਲਈ ਭਰਾ ਵੱਲੋਂ ਵੀ ਛਲਾਂਗ ਲਗਾਈ ਜਾਂਦੀ ਹੈ, ਪਰ ਇੱਕ ਦੂਜੇ ਨੂੰ ਬਚਾਉਂਦਿਆਂ ਉਹ ਦੋਹੇ ਡੂੰਘੇ ਪਾਣੀ ਵਿੱਚ ਡੁੱਬ ਜਾਂਦੇ ਹਨ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਗਈ ਹੈ, ਜਦਕਿ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਜਾਣਕਾਰੀ ਦੇ ਅਨੁਸਾਰ ਪੱਪੂ ਸ਼ਾਦੀਸ਼ੁਦਾ ਸੀ, ਜਦਕਿ ਉਸ ਦੀ ਭੈਣ ਅਜੇ ਕੁਆਰੀ ਸੀ। ਉਧਰ ਮਾਮਲੇ ਨੂੰ ਲੈ ਕੇ ਥਾਣਾ ਕਬੀਰਪੁਰ ਦੀ ਪੁਲਿਸ ਵੱਲੋਂ ਮ੍ਰਿਤਕ ਪੱਪੂ ਵਾਸੀ ਸੁਲਤਾਨਪੁਰ ਰੂਰਲ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੀ ਭੈਣ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਡਿਊਟੀ ਤੇ ਤੈਨਾਤ ਡਾਕਟਰ ਅਨੁਸਾਰ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼
ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤਾਂ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਏ ਸੀ, ਦਾਣਾ ਪੱਕਾ ਬਣਾਉਣ ਗਏ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ, ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀਸ਼ੁਦਾ, ਜਿਹੜਾ ਮੁੰਡਾ ਸ਼ਾਦੀਸ਼ੁਦਾ ਹੁੰਦਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ?
ਹਾਂਜੀ, ਇੱਕ ਪੱਪੂ ਸਨ of Joginder Pal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਆਹਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਦੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।